ਫਗਵਾੜਾ ਸ਼ਹਿਰ ਦੇ ਸੇਵਾ ਕੇਂਦਰ ਪਿਛਲੇ ਕਈ ਮਹੀਨਿਆਂ ਤੋਂ ਚੋਰਾਂ ਦੇ ਨਿਸ਼ਾਨੇ ਤੇ ਹੈ। ਬਾਬਾ ਗਧੀਆ ਦੇ ਸੇਵਾ ਕੇਂਦਰ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਤਕਰੀਬਨ 16 ਵਾਰ ਇਸ ਸੇਵਾ ਕੇਂਦਰਾਂ ਵਿੱਚੋਂ ਚੋਰੀ ਦੀਆਂ ਵਾਰਦਾਤਾਂ ਨੂੰ ਸਫਲ ਅੰਜਾਮ ਦੇ ਚੁੱਕੇ ਹਨ। ਜਦਕਿ ਤਹਿਸੀਲ ਕੰਪਲੈਕਸ ਵਿਖੇ ਵੀ ਸਥਿਤ ਸੇਵਾ ਕੇਂਦਰ ਚੋਰਾਂ ਦੇ ਨਿਸ਼ਾਨੇ ਤੇ ਰਹਿ ਚੁੱਕਾ ਹੈ, ਜਿਸ ਦੇ ਚੱਲਦਿਆਂ ਹੁਣ ਇੱਕ ਵਾਰ ਫਿਰ ਤੋਂ ਚੋਰਾਂ ਨੇ ਇਸ ਸੇਵਾ ਕੇਂਦਰ ਨੂੰ ਮੁੜ ਤੋਂ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਲਏ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸੀਨੀਅਰ ਆਪਰੇਟਰ ਸੰਦੀਪ ਕੁਮਾਰ ਨੇ ਦੱਸਿਆ ਕਿ ਚੋਰ ਸੇਵਾ ਕੇਂਦਰ ਦੇ ਦਰਵਾਜ਼ੇ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋਏ ਤੇ ਇੱਕ ਕਾਊਂਟਰ ਦਾ ਸ਼ੀਸ਼ਾ ਕੱਢ ਕੇ ਸੇਵਾ ਕੇਂਦਰ ਵਿੱਚੋਂ UPS ਦੀਆਂ 16 ਬੈਟਰੀਆਂ, ਇੱਕ DVR, ਇੱਕ NVR ਚੋਰੀ ਕਰਕੇ ਲੈ ਗਏ, ਜਿਸ ਸੰਬੰਧੀ ਸੀਨੀਅਰ ਅਧਿਕਾਰੀਆਂ ਦੇ ਨਾਲ-ਨਾਲ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਸਰ।
ਸੰਦੀਪ ਜੀ, ਕੀ ਇੱਥੇ ਤੁਹਾਡੀ ਜੌਬ ਹੈ?
ਮੈਂ ਸੀਨੀਅਰ ਆਪਰੇਟਰ ਹਾਂ ਇੱਥੇ ਸੇਵਾ ਕੇਂਦਰ SDM office Phagwara ਤਹਿਸੀਲ ਕੰਪਲੈਕਸ।
ਹਾਂਜੀ, ਕਿਵੇਂ ਪਤਾ ਲੱਗਾ ਤੁਹਾਨੂੰ ਜਿਹੜੀ ਚੋਰੀ?
ਸਰ, ਸਵੇਰੇ ਹੀ ਆਏ ਹਾਂ ਅਸੀਂ 9 ਵਜੇ, ਜਦੋਂ ਆ ਕੇ ਲੋਕ ਖੋਲ੍ਹੇ ਅਸੀਂ ਤਾਂ ਸਾਨੂੰ ਯਾਨੀ ਕਿ ਦੇਖਿਆ ਕਿ ਲੋਕ ਅੰਦਰ ਵੜੇ ਆ ਕਿ ਸਾਡੇ ਡਰਾਅ ਖੁੱਲ੍ਹੇ ਹੋਏ ਸੀ, ਜਦ ਕਿ ਅਸੀਂ ਸਾਰੇ ਡਰਾਅ ਬੰਦ ਕਰਕੇ ਜਾਂਦੇ ਹਾਂ। ਸਾਨੂੰ ਥੋੜ੍ਹਾ ਜਿਹਾ ਸ਼ੱਕ ਪਿਆ, ਫਿਰ ਅਸੀਂ ਥੋੜ੍ਹਾ ਜਿਹਾ ਲਾਈਟਾਂ ਜਗਾ ਕੇ ਦੇਖਿਆ ਤੇ ਦੇਖਿਆ ਕਾਊਂਟਰ ਦਾ ਸ਼ੀਸ਼ਾ ਜਾਂਦੇ ਤੇ ਸਾਨੂੰ ਹੈਰਾਨਗੀ ਜਿਹੀ ਹੋਈ। ਫਿਰ ਅਸੀਂ ਬਾਹਰ ਆ ਕੇ ਚੈੱਕ ਕੀਤੇ ਸਾਰੇ ਲੋਕ, ਮੇਨ ਸਾਡੇ ਸਾਰੇ ਲੋਕ ਬੰਦ ਸੀਗਾ। ਇੱਕ ਨਾਲ ਦਾ ਮੇਨ ਦਰਵਾਜ਼ਾ ਹੈ, ਉਹ ਲੋਕ ਉਹਨਾਂ ਨੇ ਪੱਟਤਾ। ਉਹ ਪੱਟ ਕੇ ਅੰਦਰ ਆਇਆ, ਆ ਕਾਊਂਟਰ ਦਾ ਸ਼ੀਸ਼ਾ ਤੋੜਿਆ ਨਹੀਂ, ਸ਼ੀਸ਼ਾ ਬਾਹਰ ਕੱਢ ਲਿਆ ਉਹਨਾਂ ਨੇ। ਕੱਢ ਕੇ ਇਸ ਕਾਊਂਟਰ ਥਾਣੀ ਅੰਦਰ ਵੜੇ, ਇਸ ਕਾਊਂਟਰ ਥਾਣੀ ਹੀ ਬਾਹਰ ਆਇਆ।
ਕੀ ਲੈ ਕੇ ਗਏ?
16 UPS ਦੀਆਂ ਬੈਟਰੀਆਂ ਸੀਗੀਆਂ, ਇੱਕ ਜੈਨਸੈਟ ਦੀ ਬੈਟਰੀ ਆ, DVR ਲੈ ਗਏ ਆ ਤੇ NVR ਸੀਗੇ, ਸਵਿਚ ਸੀਗੇ, ਉਹ ਵੀ ਸਾਰਾ ਕੁਛ।
ਕਿੰਨਾ ਕੁ ਲਾਸ ਆ?
ਲਾਸ ਸਰ ਅਸੀਂ ਸੀਨੀਅਰ ਨੂੰ ਕਰ ਦਿੱਤੀ ਆ, ਇਨਫੋਰਮ ਕਰ ਦਿੱਤਾ। ਉਹ ਹੁਣ ਦੱਸਣਗੇ ਕੀ ਇਹਦੀ ਵੈਲਿਊ ਸੀਗੀ, ਕਿੰਨੀ ਸੀਗੀ।
ਠੀਕ।
ਹਾਂਜੀ।
ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਐਸਡੀਐਮ ਫਗਵਾੜਾ ਜਸਜੀਤ ਸਿੰਘ ਅਤੇ ਤਹਿਸੀਲਦਾਰ ਨੇ ਦੌਰਾ ਕਰ ਇਸ ਚੋਰੀ ਦੀ ਵਾਰਦਾਤ ਸੰਬੰਧੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਐਸਡੀਐਮ ਫਗਵਾੜਾ ਜਸਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਸੇਵਾ ਕੇਂਦਰ ਵਿਖੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਸੇਵਾ ਕੇਂਦਰ ਦੇ ਸਟਾਫ ਨੂੰ ਦਰਖਾਸਤ ਲਿਖ ਕੇ ਦੇਣ ਲਈ ਕਿਹਾ ਗਿਆ ਹੈ ਤੇ ਉਹ ਇਸ ਸੰਬੰਧੀ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਵੀ ਗੱਲਬਾਤ ਕਰਨਗੇ। ਜ਼ਿਕਰਯੋਗ ਹੈ ਕਿ ਇਸ ਸੇਵਾ ਕੇਂਦਰ ਵਿੱਚ ਕੋਈ ਵੀ ਸੁਰੱਖਿਆ ਕਰਮੀ ਮੌਜੂਦ ਨਹੀਂ ਹੈ।
ਸਵੇਰੇ ਇੰਚਾਰਜ ਨੇ ਸੇਵਾ ਕੇਂਦਰ ਤੇ, ਇਹਨਾਂ ਨੇ ਧਿਆਨ 'ਚ ਲੈ ਕੇ ਆਂਦਾ ਕਿ ਕੱਲ੍ਹ ਰਾਤ ਨੂੰ ਤੇ ਮੇਜਰ ਥੈਫਟ ਹੋਈ ਹੈ। DVR ਤੇ ਬੈਟਰੀ ਬੈਕਅਪਸ ਇੱਥੇ ਕੋਈ ਚੋਰੀ ਕਰਕੇ ਲੈ ਗਏ ਨੇ। CCTV footage possible ਹੈ ਸਾਨੂੰ ਥੋੜ੍ਹੀ ਜਿਹੀ ਮਿਲ ਜਾਏ, ਕਿਉਂਕਿ ਇੱਕ ਪਵਨ ਨੈਟਵਰਕ ਤੋਂ ਦੱਸਿਆ ਗਿਆ ਕਿ ਉੱਥੇ ਇੱਕ ਮੇਜਰ ਕੈਮਰਾ ਲੱਗਾ ਹੋਇਆ ਹੈ। ਹੋ ਸਕਦਾ ਉਹਦੇ ਬੈਕਅਪ ਫੁਟੇਜ ਟੀਮ ਆ ਰਹੀ ਹੈ, ਉਹ ਚੈੱਕ ਕਰ ਲੈਣਗੇ। ਜੇ ਉਹ ਮਿਲਦਾ ਹੋਇਆ ਤਾਂ। ਇਨ ਮੀਨ ਟਾਈਮ ਪੁਲਿਸ ਵੀ ਹੈ ਇੱਥੇ, FIR ਅਸੀਂ ਦਰਜ ਕਰਾ ਰਹੇ ਹਾਂ ਤੇ ਪਬਲਿਕ ਹਰਾਸ ਨਾ ਹੋਵੇ ਤੇ ਇਹਦੀ ਫੰਕਸ਼ਨਿੰਗ ਜਲਦੀ ਸ਼ੁਰੂ ਕਰਵਾ ਰਹੇ ਹਾਂ।
ਸਰ, ਕੋਈ ਸਿਕਿਉਰਿਟੀ ਗਾਰਡ ਨਹੀਂ ਹੈ ਸੁਵਿਧਾ ਕੇਂਦਰ 'ਚ, ਸੇਵਾ ਕੇਂਦਰ 'ਚ?
ਇਹਨਾਂ ਦੀ ਲੈਟਰ ਆਫ ਪਾਲਿਸੀ ਜੀ 9 ਤੋਂ 5 ਮੈਨੂੰ ਦੱਸਿਆ ਗਿਆ ਕਿ ਇਹਨਾਂ ਦੇ, ਕਿਉਂਕਿ ਆਊਟਸੋਰਸ ਤੇ ਨੇ ਸਾਰੇ, ਇੱਕ ਕੰਪਨੀ ਹਾਇਰ ਕਰਦੀ ਹੈ ਤੇ 9 ਤੋਂ 5 ਹੈ ਉਹਦੀ ਡਿਊਟੀ। ਤੇ ਉਹ Look into the matter ਜੀ, will let you know accordingly.
Sir, ਵੈਸੇ ਸਿਕਿਉਰਿਟੀ ਗਾਰਡ ਵੈਸੇ ਆਪਣੇ ਜਿੱਦਾਂ ਐਸਡੀਐਮ ਆਫਿਸ ਵਿੱਚ ਕੋਈ ਲੱਗੇ ਹੈਗੇ ਸਿਕਿਉਰਿਟੀ ਗਾਰਡ ਵਗੈਰਾ?
ਸਾਡਾ ਚੌਕੀਦਾਰ ਤਾਂ ਹੁੰਦਾ ਹੀ ਹੈ ਜੀ।
ਕਿੰਨੇ ਚੌਂਕੀਦਾਰ ਆ ਸਰ?
ਕੋਈ ਚੌਕੀਦਾਰ ਹੁੰਦਾ ਜੀ।
ਇੱਕ ਹੀ ਹੁੰਦਾ, ਠੀਕ ਹੈ ਜੀ। ਤੇ ਜਿੱਦਾਂ ਸਰ ਇੱਥੇ ਹੋਇਆ ਜੀ, ਕੱਲ੍ਹ ਨੂੰ ਕੋਈ ਵੱਡਾ ਵੀ ਕੋਈ ਹਾਦਸਾ ਹੋ ਸਕਦਾ, ਇਹ ਤਾਂ ਚਲੋ।
ਉਹ ਆਪਾਂ ਹੁਣ ਡੀ ਸਾਹਿਬ ਨਾਲ ਟੇਕ ਅਪ ਕਰਕੇ, ਉਹ ਐਸਐਸਪੀ ਸਾਹਿਬ ਨਾਲ ਇਹਨੂੰ ਕਰਕੇ ਕੋਈ ਆਪਾਂ ਇਹਦੀ ਪਰਮਨੈਂਟ ਸਿਕਿਉਰਿਟੀ ਦਾ ਇੰਤਜ਼ਾਮ ਕਰਾਂਗੇ।
ਠੀਕ ਹੈ ਜੀ।
ਉਧਰ ਇਸ ਸੰਬੰਧੀ ਥਾਣਾ ਸਿਟੀ ਦੇ ਏਐਸਆਈ ਕੁਲਵਿੰਦਰ ਸਿੰਘ ਨੇ ਵੀ ਚੋਰੀ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ ਤੇ ਸਟਾਫ ਪਾਸੋਂ ਜਾਣਕਾਰੀ ਹਾਸਲ ਕੀਤੀ। ਉਨ੍ਹਾਂ ਕਿਹਾ ਕਿ ਫਿੰਗਰਪ੍ਰਿੰਟ ਵਾਲੀ ਟੀਮ ਬੁਲਾਈ ਗਈ ਹੈ ਤੇ ਜਲਦ ਹੀ ਇਸ ਦੀ ਜਾਂਚ ਕਰਕੇ ਚੋਰਾਂ ਤੱਕ ਪਹੁੰਚ ਕਰਕੇ ਉਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਇੱਥੇ ਦੱਸ ਦਈਏ ਕਿ ਚੋਰਾਂ ਨੇ ਪਹਿਲਾਂ ਸੇਵਾ ਕੇਂਦਰ ਦੇ ਬਲਬ ਉਤਾਰੇ ਤੇ ਫਿਰ ਇਸ ਘਟਨਾ ਨੂੰ ਅੰਜਾਮ ਦਿੱਤਾ।
ਮਾਮਲਾ ਇਹਨਾਂ ਨੇ ਦਰਖਾਸਤ ਦਿੱਤੀ, ਸੰਦੀਪ ਕੁਮਾਰ ਹੈ ਜਿਹੜੇ ਇੱਥੇ ਇੰਚਾਰਜ ਲੱਗੇ ਸੇਵਾ ਕੇਂਦਰ 'ਚ। ਇਹਨਾਂ ਨੇ ਦਰਖਾਸਤ ਦਿੱਤੀ ਵੀ ਜਦੋਂ ਸਵੇਰੇ ਅਸੀਂ ਆਣ ਕੇ ਦੇਖਿਆ ਦਫ਼ਤਰ ਦੇ ਟਾਈਮ ਤੇ ਇੱਥੇ ਚੋਰ ਬੈਟਰੀਆਂ ਚੋਰੀ ਕਰਕੇ ਹੋਰ ਵੀ ਸਮਾਨ ਲੈ ਗਏ, ਜਿਹਦੇ ਵਿੱਚ 16 UPS ਬੈਟਰੀਆਂ, ਜਨਰੇਟਰ ਦੀ ਬੈਟਰੀ ਇੱਕ, ਸਵਿੱਚ ਤਿੰਨ, DVR ਇੱਕ, NVR ਇੱਕ, ਇਹ ਚੋਰੀ ਹੋ ਗਈ ਅੰਦਰੋਂ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਤਾਂ ਹੁਣ ਇਹ ਇਹਨਾਂ ਦੇ ਮੁਤਾਬਕ ਦੱਸਣਗੇ ਸਾਰੇ ਵੀ ਇਹ ਕਿੰਨੇ ਕੁ ਦਾ ਸਮਾਨ ਹੈ ਜੀ।
ਕੀ ਕਾਰਵਾਈ ਕਰ ਰਹੇ ਹੋ?
ਕਿੰਨੇ ਕੁ ਦਾ ਕਾਰਵਾਈ ਸਰ, ਅਸੀਂ ਫਿੰਗਰਪ੍ਰਿੰਟ ਟੀਮ ਕਪੂਰਥਲੇ ਤੋਂ ਆ ਰਹੀ ਹੈ ਸਰ, ਉਹ ਸਾਰੇ ਆਪਣੀ ਫਿੰਗਰ ਲੈਣਗੇ ਸਾਰੇ ਥਾਂ ਤੋਂ, ਹੋਰ ਸਾਰਾ ਹੀ ਆਪਣੇ ਇਹ ਬੈਕਅਪ ਡਾਟਾ ਜਿਹੜਾ ਚੰਡੀਗੜ੍ਹ ਤੋਂ ਮੰਗਵਾ ਰਹੇ ਆ ਸਰ। ਜੇ ਉਹਨਾਂ ਦੀਆਂ ਤਸਵੀਰਾਂ ਵਿੱਚ ਆ ਜਾਂਦੀਆਂ ਸਰ ਤੇ ਫਿਰ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਤੇ FIR lodge ਕਰਨ ਲੱਗੇ ਅਸੀਂ।